ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਡਰੋਲੀ ਭਾਈ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਸੇਲ ਆ ਜੀ, ਦੋ ਸੂਏ ਸਵਾਏ ਆ, ਇੱਕ ਗੱਭਣ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਕੁਲਦੀਪ ਸਿੰਘ ਜੀ, ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਠੀਕ ਆ ਬਾਈ, ਇੰਨਾ ਟਾਈਮ ਹੋ ਗਿਆ ਆਪਣੇ ਚੈਨਲ ਤੇ ਵੀਡੀਓ ਨਹੀਂ ਆਈ, ਕਈ ਬੰਦਿਆਂ ਦੇ ਫੋਨ ਆਏ।
ਹੁਣ ਤੁਹਾਨੂੰ ਪਤਾ ਹੀ ਆ, ਹਾੜੀ ਹੂੜੀ ਆਈ ਸੀਗੀ, ਫਿਰ ਸੀਜ਼ਨ ਲਾਉਣ ਚਲੇ ਜਾਈਦਾ ਜੀ।
ਠੀਕ ਹੈ ਜੀ, ਹੁਣ ਹੋ ਗਏ ਫ੍ਰੀ ਜਮਾ?
ਬਾ ਫ੍ਰੀ ਕਰਕੇ ਅੱਜ ਪਹੂ ਲੈ ਜਾਂਦੇ ਸੀ, ਅੱਜ ਹੀ ਵੀਡੀਓ ਪਾ ਦੇਣੀ ਆਪਾਂ।
ਠੀਕ, ਹੁਣ ਡੇਲੀ ਵਾਂਗੂ ਹੀ ਆਇਆ ਕਰਨਗੇ।
ਹੁਣ ਤਾਂ ਡੇਲੀ ਆਊਗੀ ਜੀ।
ਠੀਕ ਹੈ ਜੀ, ਇੱਕ ਨੰਬਰ ਬਾਈ ਕਾਲੀ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਮਾਲਕਾਂ ਨੇ ਭਾਈ ਦੂਜਾ ਸੂਆ ਦੱਸਿਆ, ਤੇ ਥੱਲੇ ਉਹਨਾਂ ਨੇ 13-14 ਕਿਲੋ ਦੁੱਧ ਦੱਸਿਆ।
ਠੀਕ ਹੈ ਜੀ। ਠੀਕ ਹੈ ਜੀ।
12 ਕਿਲੋ ਮੰਨ ਕੇ ਆਵੇ ਤੇ 1 ਮਹੀਨੇ ਦੀ ਵੱਛੀ ਹੈ ਜੀ ਮਗਰ।
ਇੱਕ ਮਹੀਨੇ ਦੀ ਵੱਛੀ ਹੈ, ਦਿਖਾ ਵੀ ਦਿੰਦੇ ਆ।
40 ਦਿਨਾਂ ਦੀ ਮੰਨ ਕੇ ਆਵੇ ਜੀ।
ਠੀਕ ਹੈ ਜੀ, ਸਹੀ ਗੱਲ ਆ।
ਮਾਲਕਾਂ ਨੇ ਕਿਹਾ ਸੀਗਾ ਮਹੀਨੇ ਦੀ ਆ, 40 ਦਿਨਾਂ ਦੀ ਮੰਨ ਕੇ ਆਵੇ।
ਚੈੱਕ ਕਰੋ, 40 ਦਿਨਾਂ ਦੀ ਮੰਨ ਕੇ ਆਵੇ, ਮਾਲਕਾਂ ਨੇ 14 ਕਿਹਾ ਸੀਗਾ।
ਹਾਂ, ਵੱਛੀ ਆ ਮਗਰ।
ਠੀਕ ਹੈ ਜੀ, ਮਗਰ ਵੱਛੀ ਆ, ਚੰਗੀ ਆ। 12 ਕਿਲੋ ਭਾਂਡੇ 'ਚ ਪਾ ਕੇ ਲੈ ਜੇ।
ਦੁੱਧ 14 ਕਿਲੋ ਦੱਸਿਆ ਜੀ।
ਠੀਕ ਹੈ ਜੀ।
12 ਕਿਲੋ ਮੈਂ ਤਾਂ ਦੱਸਿਆ ਵੀ ਘਰ ਦਾ ਕਰ ਜਾਂਦਾ ਬਹੂ।
ਠੀਕ ਹੈ ਜੀ।
12 ਕਿਲੋ ਦਾ ਭਾਵੇਂ ਕੰਡਾ ਬਾਲਟੀ ਆਪਦੀ ਲਿਆਵੇ ਜੀ।
ਠੀਕ ਹੈ ਜੀ। ਥਣਾਂ ਦਾ ਕੋਈ ਭੂਰ ਛਿੱਟਾ?
ਉਹ ਗਾਰੰਟੀ ਹੈ ਜੀ।
ਗੰਨੇ ਵਰਗੀ ਆਊਗੀ,
ਉਹ ਮੋਗਾ ਹੀ ਆ, ਨਲਕੇ ਤੇ ਮੋਟਰ ਕਹਿੰਦੇ ਕਹਿੰਦੇ ਆ ਜੀ ਮੈਨੂੰ।
ਨਲਕੇ ਤੇ ਮੋਟਰ ਹੀ ਹੈ ਜੀ। ਠੀਕ ਹੈ ਜੀ, ਤੋਰ ਕੇ ਦਿਖਾ ਦੇ ਬਾਈ। ਨਲਕੇ ਤੇ ਮੋਟਰ ਹੀ ਆ, ਥਣਾਂ ਵਾਲੇ ਪਾਸੋਂ ਨੀ ਮਾੜੀ ਲਈ ਦੀ ਗਾਂ ਜੀ।
ਮੈਂ ਲਈ ਨਹੀਂ ਭਾਈ ਕਦੇ ਵੇਖੀ ਤੂੰ ਆ ਮੈਨੂੰ ਕਹੇ ਮੂੰਹ ਗਰਾ ਥਾਂ ਲੈ ਲਓ ਤੇ ਐਵੇਂ ਯਾਰ ਅਗਲਾ ਫਿਰ ਧਾਜ ਨਾ ਚੋਈ ਜਾਵੇ।
ਠੀਕ ਹੈ। ਠੀਕ ਹੈ ਜੀ, ਐਨ ਗੰਨੇ ਵਰਗੀ ਆਊ ਹੈ 5 ਮਿੰਟਾਂ 'ਚ ਬਾਲਟੀ ਤਾਂ।
ਮੈਂ ਇਹ ਗੱਲ ਕਹਿੰਦਾ ਹੁੰਦਾ ਜੀ, ਪਸ਼ੂ ਲਓ ਉਹ ਲਓ ਜਿਹੜਾ ਮੈਂ ਬਹਿੰਦਾ ਬਹਿੰਦਾ ਉੱਠ ਖੜਿਆ ਬਸ ਚੋ ਕੇ।
ਸਹੀ ਗੱਲ ਹੈ ਜੀ।
ਜਿਹੜੀ ਚਵਾਈ ਮਾੜੀ ਉਹ ਪਸ਼ੂ ਮਾੜਾ।
ਠੀਕ ਹੈ ਜੀ। ਦੂਜਾ ਸੂਆ, ਮਹੀਨੇ ਦੀ ਸੂਈ ਵੀ ਆ। ਬਾਈ ਕਹਿੰਦਾ ਤੁਸੀਂ 40 ਦਿਨਾਂ ਦੀ ਮੰਨ ਕੇ ਆਇਓ। ਦੁੱਧ 14 ਕਿਲੋ ਆ, 12 ਕਿਲੋ ਮੇਰੇ ਘਰੇ ਜੋਕ ਕੇ ਲੈ ਜਾਓ, ਚਾਹੇ ਬਾਲਟੀ ਨਾਲ ਲਿਆਇਓ।
ਕਿਉਂਕਿ ਆਈਆਂ ਆਈਆਂ ਅੱਜ ਹੀ ਆ ਜੀ, ਤਾਂ ਮੈਂ ਇਹ ਨਾ ਘੱਟ, ਪਰ ਹੋਊਗਾ 14, ਜੇ ਕਿਹਾ ਨਾ ਉਹਨਾਂ ਨੇ ਤਾਂ 14 ਹੀ ਹੋਊਗਾ ਜੀ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਜੇ ਦੋ ਦਿਨ ਇੱਥੇ ਕੋਈ ਖੜ ਗਈਆਂ ਤਾਂ 15 ਹੀ ਹੋ ਜਾਊਗਾ, ਫਿਰ ਵਧਾ ਦਾਂਗੇ।
ਅੱਗੇ ਆਪਾਂ ਤਾਂ ਵਧਾ ਦਿਆਂਗੇ, ਜਾਨੀ ਆਪਾਂ 12 ਦੀ ਤਾਂ ਗਾਰੰਟੀ ਦਿੰਦੇ ਵੀ ਐਵੇਂ ਅਗਲਾ ਜਾ ਕੇ ਨਾ ਨਿਉ ਨਿਉ ਕੇ ਵਿਚਾਰੇ ਨੂੰ ਦੇਖਣਾ ਪਵੇ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਹਾਂ,
ਤੇ ਮੁੱਲ ਅੱਜ ਜਮਾ ਜਾਇਜ਼ ਕਰ ਦੇਣੇ ਆਪਾਂ, ਆਫਰ ਹੀ ਕੱਢਣੇ ਆ ਜੀ।
ਬਾ ਪਰ ਆਫਰ ਹੀ ਛੱਡਨੇ ਅੱਜ, ਉਹ ਹੀ ਛੱਡ ਦੇ, ਮੇਰਾ ਕਹਿੰਦਾ ਬੋਲ ਕੇ ਵਾਹਿਗੁਰੂ।
ਕਿੰਨਾ ਮੁੱਲ? ਠੀਕ ਹੈ ਜੀ, ਦੱਸੋ ਜੀ ਕਿੰਨਾ?
35,000 ਦੀ ਦੇ ਦਿਆਂਗੇ ਜੀ।
ਜਮਾ ਹੀ ਜਾਇਜ਼।
ਬਾ ਉਹ ਦੇਣ ਲੈਣ ਵਾਲੀ ਆ, ਹੁਣ ਤਾਂ ਬਾਹਲਾ ਨਾ ਕਹਿ ਦੇਵੇ ਕੋਈ।
ਠੀਕ ਆ, 35,000 ਦੀ। ਇੰਨੇ ਤਾਂ ਬਾਈ ਵੱਛੀ ਦਿੰਦੇ ਆ, ਉਹ ਵੀ ਖਾਲੀ।
ਯਾਰ ਸੀਜ਼ਨ ਲਾਇਆ ਫਿਰ ਹੁਣ ਅਗਲਾ ਕਹੇ ਯਾਰ ਖੁਸ਼ ਹੋ ਜਾਵੇ ਮਾਲ ਲੈ ਕੇ। ਮੇਰੇ ਮਾਲ ਦੀ ਵੈਸੇ ਵੀਡੀਓ ਮੈਂ ਪਾਉਣਾ ਹੁੰਦਾ ਜੀ, ਦੇਣ ਲੈਣ ਜਾਣੇ ਮੁੱਲ।
ਠੀਕ ਆ ਅੱਜ। ਹਾਂ ਠੀਕ ਆ ਜੀ, ਅੱਜ ਆਫਰ ਹੀ ਆ ਜਾਣੀ ਪਹਿਲੀ ਵੀਡੀਓ ਸੀਜ਼ਨ ਤੋਂ ਬਾਅਦ ਦੇ।
ਆਫਰ ਹੀ ਹੈ ਜੀ। ਹਾਂਜੀ, ਪਹਿਲੀ ਵੀਡੀਓ।
35,000 ਚੋਂ ਸਮੇਤ ਵੱਛੀ ਲੈ ਜਾਓ, ਨਹੀਂ ਖਾਲੀ ਵੱਛੀ ਮਿਲਦੀ ਆ ਬਈ 35,000 ਦੀ।
ਬਾਕੀ ਗੱਲ ਇੱਕ ਹੋਰ ਹੈ ਜੀ, ਇੱਕ ਕਣਕਾਂ ਕੁਣਕਾਂ ਸੁੱਖ ਨਾਲ ਝਾੜ ਝੂੜ ਚੰਗੇ ਆ, ਫਿਰ ਆਪਾਂ ਆਫਰ ਛੱਡ ਦਈਏ।
ਹਾਂ ਠੀਕ ਆ ਜੀ, ਹੁਣ ਆਫਰ ਹੀ ਆਉਣਗੇ ਲਗਾਤਾਰ ਹੀ।
ਹਾਂ, ਆਫਰ ਲਗਾਤਾਰ ਆਇਆ ਕਰਨਗੇ, ਹਰ ਦੂਜੇ ਦਿਨ ਆਊਗਾ ਜੀ ਆਪਣੇ ਕਿੱਲੇ ਤੋਂ।
ਠੀਕ ਆ ਜੀ, ਠੀਕ ਆ, ਹਰ ਦੂਜੇ ਦਿਨ ਆਫਰ ਹੀ। ਠੀਕ ਆ, 2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਥੱਲੇ 16 ਕਿਲੋ ਦੁੱਧ ਚੋ ਕੇ ਆਈ ਜੀ, 15 ਕਿਲੋ ਦਾ ਭਾਵੇਂ ਕੰਡੇ ਵਾਲਾ ਮੰਨ ਲਵੇ, ਨਾਲ ਲਿਆਵੇ।
ਠੀਕ ਆ ਜੀ, ਕੰਡਾ ਬਾਲਟੀ ਨਾਲ ਤੇ ਧਾਰ ਨਲਕੇ ਤੇ ਮੋਟਰ।
ਮੈਂ ਤੇ ਉਹਦੇ ਬੇਫਿਕਰ ਹੋ ਗਿਆ ਵੀ ਜੀ, ਮੈਨੂੰ ਮੇਰੇ ਨਾ ਭੂਰ ਛਿੱਟਾ ਤੇ ਨਾ ਮੇਰੇ ਆਈ ਹੁੰਦਾ ਕਿ ਮੂੰਗਰ ਗਈਆਂ ਹੋਣਗੀਆਂ।
ਠੀਕ ਹੈ, ਠੀਕ ਆ ਜੀ। ਤੇ ਬੱਚਾ ਇਹਦੇ ਮਗਰ, ਇਹਦੇ ਮਗਰ ਵੀ ਵੱਛੀ ਆ, ਦੋਨਾਂ ਮਗਰ ਵੱਛੀਆਂ ਹੀ ਆ।
ਹਾਂ, ਇਹਦੇ ਮਗਰ ਹੀ ਵੱਛੀ ਹੈ ਜੀ। ਹਾਂ
ਆਹ ਵੱਛੀ ਆ, ਚੈੱਕ ਕਰ ਸਕਦੇ ਹੋ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਉਹ ਮਹੀਨਾ ਕਿਹਾ ਜੀ, 40 ਦਿਨਾਂ ਦੀ ਮੰਨੇ, ਆਪਾਂ ਨੂੰ ਨਹੀਂ ਫਰਕ ਕੋਈ, ਇਹ ਤਾਂ ਮੌਜੂਦ ਆ, ਕਿਹੜਾ ਊਂ ਹੀ ਕਹਿ ਦੇਣਾ।
ਠੀਕ ਹੈ, 40 ਦਿਨਾਂ ਨੂੰ। ਸਹੀ ਗੱਲ ਆ ਜੀ, ਕੋਲੇ ਮੌਜੂਦ ਆ। ਤੇ ਫਿਰ ਚਵਾਈ ਦੀ 1 ਨੰਬਰ, ਸੀਲ ਸਾਊ, ਸੀਲ ਸਾਊ।
ਚੁਆਈ ਗਾਰੰਟੀ ਹੈ ਜੀ, ਉਹ ਤਾਂ ਥੱਲੇ ਹੀ ਬਹਿ ਜਾਣਾ ਜੀ ਨੇ ਆ ਕੇ।
ਠੀਕ ਆ ਜੀ, ਤੋੜ ਕੇ ਦਿਖਾ ਦਿਓ। 15 ਕਿਲੋ ਜੋਖ ਕੇ ਲੈ ਜੇ ਆਪਦਾ।
ਹਾਂ,
ਤੇ ਬਾਈ ਸਿੰਗਾ ਮਾੜੇ ਮੂੜੇ ਮਾਰਦੀ ਮੁਰਦੀ ਤਾਂ ਨਹੀਂ ਜੀ?
ਉਹ ਤਾਂ ਭਾਵੇਂ ਘੋਨੀ ਹੋਵੇ ਜੀ ਸਿੰਗਾਂ ਤੋਂ ਬਿਨਾਂ ਤਾਂ, ਜੇ ਮਾਰਦੀ ਹੋਈ ਤਾਂ ਘੋਨੀ ਵੀ ਮਾੜੀ ਆ।
ਠੀਕ ਆ ਜੀ,
ਹੁਣ ਆਹ ਵੀ ਤਾਂ ਚੁੰਗੀ ਆ ਵੈੜ, ਆਹ ਵੀ ਇਹ ਉਹੀ ਗੱਲ ਆ।
ਠੀਕ ਆ। ਹਾਂਜੀ, ਚੁੰਗੀ ਤਾਂ ਚਲੋ ਚੰਗੀ ਹੁੰਦੀ ਆ, ਕਰਮ ਵਾਲੀ ਚੰਗੀ ਹੁੰਦੀ ਆ। 16 ਕਿਲੋ ਬਾਈ ਕਹਿੰਦਾ ਦੁੱਧ ਆ, 15 ਕਿਲੋ ਮੇਰਾ ਘਰੇ ਜੋਖ ਕੇ ਲੈ ਜੇ, ਨਾ ਕੋਈ ਭੂਰ ਨਾ ਕੋਈ ਛਿੱਟਾ, ਗੰਨੇ ਵਰਗੀ ਧਾਰ ਆਊ, ਥਣ ਕੱਲਾ ਕੱਲਾ ਨਿਖੜਮਾ ਜੀ, ਹੱਥੀ ਚਵਾਈ ਵਾਲਾ, ਕੋਈ ਜੁੜਦੇ ਨਹੀਂ ਕੋਈ ਭਿੜਦੇ ਨੀ ਗੇ, ਐਨ ਮੰਜੇ ਦੇ ਪਾਵੇ ਵਾਂਗੂ ਖੜੇ ਆ ਥਣ। ਇਹਦਾ ਮੁੱਲ ਵੀ ਆਪਾਂ ਆਫਰ 'ਚ ਹੀ ਕਰਨਾ ਬਈ, ਕਿੰਨਾ ਕਰਨਾ?
ਆਫਰ ਚ ਹੀ ਕਰ ਗਏ, ਚਲੋ ਆਫਰ ਹੀ ਛਡਾ ਦੇ ਫਿਰ।
ਆਫਰ 'ਚ ਹੀ ਕਰਦੇ, ਅੱਜ ਆਫਰ ਹੀ ਚੱਲਣ ਦੇ।
15 ਕਿਲੋ ਵਾਲੀ ਕਿਸੇ ਨੇ ਕਹਿਣਾ ਨੀਗਾ, ਜਿੰਨੇ ਦੀ ਮੇਰੇ ਤੋਂ ਘੁਆ ਦੇਣਾ ਤੂੰ।
ਠੀਕ ਆ ਜੀ, ਬਾਅਦ ਚ ਲਾਂਭਾ ਨਾ ਆ ਜੇ ਬਈ ਮੁੱਲ ਬਾਹਲਾ ਘਟਾਤਾ।
ਮੈਂ ਤਾਂ ਪਹਿਲਾਂ ਤੈਨੂੰ ਗੱਲ ਕਹਿਤੀ ਆ, ਕੱਲ ਨੂੰ ਇਹੀ ਗੱਲ ਬਣਨੀ ਆ।
ਠੀਕ ਆ ਜੀ, ਬਈ ਮੁੱਲ ਬਾਹਲੇ ਡਾਊਨ ਕਰਤੇ ਹੈ।
ਹਾਂ, ਤੇ ਜਿਹੜਾ ਘਰ ਜਿਹੜਾ ਲੈ ਗਿਆ ਉਹ ਅਗਲਾ ਕਹੂਗਾ ਯਾਰ ਬਾਈ ਵਰਗੇ ਬੰਦੇ ਨੇ ਹਰ ਕੋਈ ਨਹੀਂ ਮਿਲਣਾ।
ਠੀਕ ਆ, ਪੰਜ ਚਾਰ ਹੋਰ ਵੀ ਲੈ ਕੇ ਜਾਊਗਾ।
ਹਾਂ, 44,000 ਦੀ ਦੇ ਦੇਣਾ।
ਇਹਦਾ ਮੁੱਲ ਫਿਰ ਆਫਰ 'ਚ ਚੱਲ ਹੋਰ ਕਰ ਦੇ ਥੋੜਾ ਜਿਹਾ।
ਉਹ ਤੂੰ ਘਟਾ ਲਈ ਯਾਰ, ਜਿਹੜੇ ਘਟਾਉਣੇ ਘਟਾ ਲਈ, ਕੋਈ ਕਰ ਦੇ ਕਰ ਦਿਆਂਗੇ ਜੀ।
ਠੀਕ ਆ ਜੀ, ਚਲੋ 44,000 ਚੋਂ ਮਾਣ ਤਾਣ ਹੋ ਜਾਊਗਾ, ਖੁਸ਼ੀ ਨਾਮੇ ਜਿਹੜਾ ਚੱਲ ਕੇ ਆਊਗਾ।
ਹਾਂ
ਮਗਰ ਇਹਦੇ ਵੀ ਵੱਛੀ ਆ, ਇੱਕ ਨਾ ਦੋ ਗਾਈਆਂ ਮਿਲਣੀਆਂ, ਕਿਉਂਕਿ ਸਾਲ ਕ ਵੱਛੀ ਦੀ ਸੇਵਾ ਗੌਰ ਹੋ ਗਈ, ਮਗਰ ਤਿਆਰ ਹੋ ਜਾਣੀ ਹੈ।
ਹਾਂ, ਉਹ ਤਾਂ ਜੀ ਹੁਣ ਤਾਂ ਜੀ ਦੇਖੋ ਜੀ, ਦੂਜਾ ਮਾਲ ਆ ਜਿਹੜਾ ਖਤਮ ਹੁੰਦਾ ਜਾਂਦਾ, ਤੇ ਜੇ ਇਹਨਾਂ ਨੂੰ ਪਾਲ ਲਾਂਗੇ, ਇਹਨਾਂ ਨੂੰ ਕਿਹੜਾ ਦੁੱਧ ਦੀ ਲੋੜ ਆ, ਇਹ ਤਾਂ ਪਲੀਆਂ ਪਲਾਈਆਂ ਦੋ ਦੋ ਬੋਰੀਆਂ ਫੀਡ ਦੀਆਂ ਪਾਵੇ ਤੇ ਬੰਦ ਹੋ ਜਾਣੀਆਂ।
ਖਤਮ। ਸਹੀ ਗੱਲ, ਬਣਨ ਵਾਲੀ। ਬਾਕੀ ਬਈ ਹੁਣ ਵੱਛੀਆਂ ਦੀ ਮੰਗ ਵੀ ਆ, ਕਿਉਂਕਿ ਵੱਡੀਆਂ ਗਾਈਆਂ ਤਾਂ ਖਤਮ ਵਾਲਾ ਕੰਮ, ਨੇੜੇ ਤੇੜੇ ਮਿਲਦੀ ਨੀ ਗੀ, ਤੇ ਲੋਕ ਵੱਛੀਆਂ ਬਹੁਤ ਪਾਲ ਰਹੇ ਆ ਤੇ ਵੱਛੀਆਂ ਦੀ ਮੰਗ ਵੀ ਬਹੁਤ ਆ।
ਬਾਜੀ ਖਤਮ ਆ ਕੰਮ।
3 ਨੰਬਰ ਬਾਈ।
ਇਹ ਦੇਖੋ ਜੀ ਗੱਭਣ ਆ, ਮਾਲਕਾਂ ਨੇ ਦੱਸੇ 25 ਦਿਨ ਰਹਿੰਦੇ ਆ ਡੇਟ ਮੁਤਾਬਕ।
ਠੀਕ ਆ ਜੀ, ਡੇਟ ਮੁਤਾਬਕ
ਜਿਹੜਾ ਕੋਈ ਸਾਂਭ ਲੂਗਾ ਤੇ 70,000 ਦੀ ਪੂਰੇ ਦੀ ਆ, ਜਿੱਦੇ ਤਿਆਰ ਹੋ ਗਈ।
ਜਿੱਦੇ ਤਿਆਰ ਹੋ ਗਏ।
25 ਦਿਨ ਤਾਂ ਆਈ ਹੁੰਦੇ ਜੀ, ਜੇ ਕੋਈ ਨਾ 2-4 ਦਿਨ ਦਾ ਝੂਠ ਮਾਰਿਆ ਹੋਇਆ।
ਠੀਕ ਹੈ ਜੀ, ਠੀਕ ਹੈ ਜੀ, ਚਲੋ ਮਹੀਨਾ ਹੀ ਮੰਨ ਲਿਓ।
ਹੁਣ ਆ ਮੈਨੂੰ ਉਹਨਾਂ ਨੇ ਕਹਿਤਾ, ਮੈਂ ਕਹਿ ਦੇਣਾ ਗਾ।
ਸਹੀ ਗੱਲ, ਮਹੀਨਾ ਮੰਨ ਕੇ ਆ ਜਾਣਾ, 5 ਦਿਨ ਉੱਤੇ ਹੀ ਰੱਖਣਾ।
ਮੁੱਲ ਇਹਦਾ ਪਹਿਲਾਂ ਹੀ ਦੱਸ ਦੇ ਫਿਰ ਆਫਰ 'ਚ।
ਮੁੱਲ ਆਫਰ ਹੀ ਕਰ ਦਈਏ ਇਹਦਾ ਵੀ।
ਆਫਰ 'ਚ ਹੀ ਕਰ ਦੇ।
ਇਹ ਵੀ 44 ਦੀ ਦੇ ਦਿਆਂਗੇ ਜੀ।
ਜੇ ਜੋੜਾ ਲੈ ਗਿਆ?
ਹੈਂ?
ਜੇ ਜੋੜਾ ਲੈ ਗਿਆ ਕੋਈ?
ਜੋੜਾ ਲੈ ਗਿਆ ਤਾਂ ਕੋਈ ਨਹੀਂ, ਕਰ ਦੂੰਗਾ।
ਫਿਰ ਵੱਧ ਕਰ ਦੋਗੇ?
ਵੱਧ ਕਰ ਦੂੰਗਾ।
ਠੀਕ ਹੈ।
ਪਰ ਆਹ ਦਾ ਜੇ ਮੈਂ 44 ਕਹਿ ਬੈਠਾ, ਪਰ ਕਹਿਣਾ ਨਹੀਂ ਕਿਸੇ ਨੇ ਜੀ।
ਹਾਂ,
ਐਡੀਆਂ ਐਡੀਆਂ ਵਹਿੜਾਂ 44 ਦੀਆਂ ਥੋੜਾ ਕਹਿ ਦੂਗਾ ਦੇਖੋ।
ਸਹੀ ਗੱਲ ਹੈ। ਵਜਨ
ਮਰਾਸੀਆਂ ਦੇ ਢੋਲ ਵਰਗੀ ਉਹ ਵੀ ਆ ਪਾਲੀ।
ਠੀਕ ਹੈ ਜੀ।
ਪਲੀ ਹੋਈ।
ਤੇ ਦੁੱਧ ਇਹਨੇ ਨਾ ਕੱਢਿਆ ਤੇ ਫਿਰ ਕੱਢਣਾ ਵੀ ਕਿਹਨੇ।
ਮਾਲਕ ਕਹਿੰਦੇ ਵੀ ਅਸੀਂ 24-25 ਕਿਲੋ ਚੋਇਆ।
ਠੀਕ ਹੈ ਜੀ, ਤੋਰ ਕੇ ਦਿਖਾ ਦੇ ਜੀ ਇਹ ਵੀ।
ਦੁੱਧ ਤਾਂ 20 ਕਿਲੋ ਵੀ ਮਾਣ ਨਹੀਂ।
ਦੂਜਾ, ਸਹੀ ਗੱਲ। ਸੂਆ ਦੂਜਾ ਬਾਈ?
ਦੂਜਾ ਜੀ।
ਸੂਆ ਦੂਜਾ, ਡੇਟ ਮੁਤਾਬਕ 25 ਦਿਨ ਪਏ ਆ। ਬਾਈ ਕਹਿੰਦਾ ਮਹੀਨਾ ਮੰਨ ਕੇ ਆ ਜਾਓ। ਮਾਲਕਾਂ ਨੇ ਦੱਸਿਆ ਕਿ 24-25 ਕਿਲੋ ਆਪਣਾ ਚੋਇਆ ਵਾ। ਜੇ ਬਾਈ ਸਿੰਗ ਨਾ ਹੁੰਦੇ ਤੇ ਵੈੜ ਤਾਂ ਲੱਖ ਰੁਪਈਏ ਦੀ ਸੀਗੀ। ਥੋੜੇ ਸਿੰਗ ਨਹੀਂ ਕਿਸੇ ਨੇ ਦਿਖਾਏ ਉਦੋਂ ਬੱਚੇ ਦੇ। ਕੱਲੀ ਕੱਚੀ ਕੱਚੀ ਆ, ਝੁੰਗੀ ਆ।
ਬਾਕੀ ਝੁੰਗੀ ਆ ਜੀ।
ਥਣ ਪਾ ਓਕੇ ਆ ਜਮਾ, ਥਣਾਂ ਵਾਲੇ ਪਾਸੇ ਤਾਂ ਬੇਫਿਕਰ ਹੋ ਜਾਓ।
ਉਹ ਆਪਦਾ ਭਾਵੇਂ ਉੱਤਰਦੀ ਦਾ ਕਰ ਲਵੇ ਘਰੇ ਤੇ ਭਾਵੇਂ ਦੀ ਆਪਣੇ ਘਰੋਂ ਕਰਕੇ ਲੈ ਜਾਵੇ।
ਬਾਕੀ ਠੀਕ ਹੈ, ਠੀਕ ਆ। ਵਜਨ ਵਜੂਦ ਦੀ ਪੂਰੀ ਆ। ਬਾਈ ਕਹਿੰਦਾ ਜੇ ਕੋਈ ਆਨਲਾਈਨ ਲੈ ਕੇ ਜਾਂਦਾ ਉੱਤਰਦੀ ਤੇ ਥਣ ਪਾਸ ਕਰ ਲਵੇ, ਆਪਣੀ ਜ਼ਿੰਮੇਵਾਰੀ ਹੋਊਗੀ। ਮੁੱਲ ਇਹਦਾ ਵੀ 44,000 ਰੁਪਈਆ, ਜੇ ਜੋੜਾ ਲੈ ਲਓਗੇ ਤਾਂ ਮਾਣ ਤਾਣ ਖੁੱਲਾ ਹੋ ਜਾਊਗਾ। ਆਹ ਰੇਟ 'ਚ ਤੁਹਾਨੂੰ ਪਸ਼ੂ ਨਹੀਂ ਮਿਲਣੇ, ਆਫਰ ਹੀ ਅੱਜ। ਜਿਹਨੂੰ ਪਸੰਦ ਆਉਂਦੀ ਆ, ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਕਨੈਕਟ ਬਾਈ ਨਾਲ ਕਰ ਲਿਓ।
ਉਹ 35 ਦੀ ਕਿਹਾ ਨਾ ਜੀ,
ਹਾਂਜੀ,
35 ਦਾ ਤਾਂ ਆਏ ਆ ਵੀ ਬੱਚਾ ਨਾ ਜਿਹਦੇ ਨਾਲ ਹੋਇਆ 8 ਕਿਲੋ 9 ਕਿਲੋ ਦੁੱਧ ਹੋਇਆ, ਉਹ 35 ਮੰਗਦਾ ਜੀ।
ਉਹ 35 ਮੰਗਦਾ, ਸਹੀ ਗੱਲ ਆ।
ਤੇ ਆਪਾਂ ਨੂੰ 14 ਕਿਲੋ ਦੁੱਧ ਦੱਸਿਆ ਤੇ ਮੈਂ 12 ਦੱਸਣ ਲੱਗਾ।
ਠੀਕ ਹੈ ਜੀ,
ਮੈਂ ਕਹਿੰਦਾ ਕਿਲੋ 2 ਕਿਲੋ ਘੱਟ ਹੋ ਸਕਦਾ।
ਕਿਲੋ 2 ਕਿਲੋ ਘੱਟ ਹੋ ਜਾਏ।
ਇਹ ਥੱਲੇ 16 ਦੱਸਿਆ ਤੇ ਮੈਂ 15 ਕਹਿਣਾ ਵੀ ਕਿਲੋ ਘੱਟ ਜੂਗੀ।
ਠੀਕ ਹੈ ਜੀ, ਇੱਥੇ ਆ ਕੇ ਗਾਹਕ ਨਿਰਾਸ਼ ਨਾ ਹੋਵੇ।
ਨਹੀਂ ਜੀ, ਐਵੇਂ ਕਿ ਮੈਂ ਬਾਲਟੀ ਰੱਖ ਕੇ ਨਿਰਾਸ਼ ਹੋ ਗਿਆ ਤਾਂ ਫਿਰ ਬੜਾ ਕੰਮ ਕੀਤਾ ਜੀ, ਜੋ ਕੀਤਾ ਨਾ ਕੀਤਾ।
ਠੀਕ ਹੈ ਜੀ, ਆ ਕੇ ਖੁਸ਼ ਹੋ ਕੇ ਮੁੜੂਗਾ।
ਮੈਂ ਕਹਿੰਦਾ ਨਹੀਂ, ਉਹ ਮਨ ਖੁਸ਼ ਹੋ ਜਾਵੇ ਜੀ ਪਸ਼ੂ ਘਰੇ ਲਿਜਾ ਕੇ।
ਠੀਕ ਹੈ, ਜਿਹੜਾ ਲੈ ਗਿਆ ਗਾਉਣੀ ਗਾਊਗਾ। ਜਾਂ ਆਫਰ ਹੀ ਆ, ਰੇਟ 'ਚ ਪਸ਼ੂ ਨਹੀਂ ਮਿਲਣੇ ਕਿਉਂਕਿ ਪਸ਼ੂਆਂ ਦੀ ਤੇਜ਼ੀ ਬਹੁਤ ਆ। ਨੰਬਰ
ਪੂਰੀ ਜੀ। ਹੋਰ ਵੇਖੋ ਜੀ, ਅਜੇ ਹੁਣ ਸੀਜ਼ਨਾਂ ਸੂਜ਼ਨਾਂ ਚ ਵੜੇ ਸੀ ਤੇ ਮੈਨੂੰ 10 ਦਿਨਾਂ ਨੂੰ ਕੋਈ ਪਸ਼ੂ ਲੱਭ ਕੇ ਦਿਖਾਏ ਜੀ।
10 ਦਿਨਾਂ ਨੂੰ ਜਮਾ ਹੁਣ ਹੀ ਨਹੀਂ ਬਈ ਮਿਲਦਾ, ਜਿਵੇਂ ਜਿਵੇਂ ਲੋਕੀ ਵਿਹਲੇ ਹੋਈ ਜਾਂਦੇ ਆ ਉਵੇਂ ਉਵੇਂ ਕੱਸ ਪਈ ਜਾਂਦਾ।
ਹਾਂ, ਹੁਣ ਜੀ ਮੈਂ ਮੇਰੇ ਕਿੱਲੇ ਤੇ ਪਸ਼ੂ ਨਹੀਂ ਵਿਕਿਆ, ਦੁੱਧ ਵੀ ਡੇਅਰੀ ਚੋਂ ਆਉਂਦਾ ਰਿਹਾ।
ਸਹੀ ਗੱਲ ਹੈ ਜੀ।
ਠੀਕ ਹੈ ਜੀ, ਮੈਂ ਲਿਆ ਕੇ ਤਿੰਨ ਕਢਿਆ ਤੇ ਦੋ ਤੜਕੇ ਵਿਕੇ ਆ,
ਠੀਕ ਹੈ ਜੀ,
ਪੰਜ ਸੀਗੇ ਸੁਬਾਹ, ਹੈ ਨਾ।
ਠੀਕ ਹੈ। ਤੜਕੇ ਤੁਸੀਂ ਫੋਨ ਲਾਇਆ ਸੀ, ਮੈਥੋਂ ਆਇਆ ਨਹੀਂ ਗਿਆ, ਮੈਂ ਲੇਟ ਹੋ ਗਿਆ।
ਹਾਂ, ਲੇਟ ਹੋ ਗਿਆ।
ਤੜਕੇ 5 ਸੀਗੇ।
ਪੰਜ ਸੀ, ਇੱਕ ਤਾਂ ਤਾਜੀ ਰਾਤ ਸੂਈ ਸੀ, ਇੱਕ ਦੋ ਕੁ ਦਿਨਾਂ ਦੀ ਸੂਈ ਸੀ।
ਠੀਕ ਹੈ ਜੀ, ਉਹ ਵੀ ਆਫਰਾਂ 'ਚ ਦਿੱਤੇ ਫਿਰ।
ਉਹ ਭਰਾ ਜੀ, ਉਹ ਵਧੀਆ,
ਠੀਕ ਆ, ਅੱਜ ਆਫਰ ਹੀ ਦੇਣੇ ਸੀਗੇ। ਚਲੋ ਜੇ ਤੜਕੇ ਪੈ ਜਾਂਦੀ ਤਾਂ ਦੋ ਉਹ ਵੀ ਆ ਜਾਂਦੀ ਆ, ਤੇ ਹੁਣ ਤਿੰਨ ਆ।
ਉਹ ਵੀ ਦੋ ਗੱਲ।
ਜਿਹੜੀ ਇਹਨਾਂ 'ਚੋਂ ਤੁਹਾਨੂੰ ਪਸੰਦ ਆਉਂਦੀ, ਨੰਬਰ ਸਕਰੀਨ ਤੇ ਚੱਲੂ। ਧੰਨਵਾਦ।